ਅੱਜ ਪਿੰਡ ਸਹਿਣਾ ਵਿੱਚ ਸਰਪੰਚ ਸੁਖਵਿੰਦਰ ਸਿੰਘ ਕਲਕੱਤਾ ਦਾ ਕਤਲ ਕਰ ਦਿੱਤਾ ਜਾਂਦਾ। ਪਰਿਵਾਰ ਦੁਆਰਾ ਧਰਨਾ ਲਗਾਇਆ ਗਿਆ। ਧਰਨੇ ਵਿੱਚ ਇਹ ਸਰਪੰਚ ਦੇ ਪਰਿਵਾਰ ਨਾਲ ਦੁੱਖ ਸਾਂਝਾ ਕਰਨ ਲਈ ਸਮਾਜ ਸੇਵੀ ਲੱਖਾ ਸਿਧਾਣਾ ਪਹੁੰਚੇ ਹੋਏ ਆ। ਲੱਖਾ ਸਿਧਾਣਾ ਨੇ ਕੀ ਕਿਹਾ ਹੈ, ਉਹਨਾਂ ਨਾਲ ਅਸੀਂ ਗੱਲਬਾਤ ਸੁਣਾਉਣੇ ਤੁਹਾਨੂੰ। ਪਰਿਵਾਰ ਨਾਲ ਉਹਨਾਂ ਨੇ ਦੁੱਖ ਸਾਂਝਾ ਕੀਤਾ ਹੈ ਤੇ ਨਾਲ ਹੀ ਉਹਨਾਂ ਨੇ ਮਾਨ ਸਰਕਾਰ ਨੂੰ ਕੋਸਿਆ ਕਿ ਪੰਜਾਬ ਵਿੱਚ ਅਮਨ ਕਾਨੂੰਨ ਦੀ ਸਥਿਤੀ ਕਿਸ ਤਰ੍ਹਾਂ ਬਦ ਤੋਂ ਬਦਤਰ ਹੋ ਰਹੀ ਹੈ।
ਸਿਧਾਣਾ ਸਾਹਿਬ, ਕੀ ਦੇਖਦੇ ਹੋ, ਕੀ ਕਾਰਨ ਕੀ ਕੀ ਬਣਿਆ ਘਟਨਾ ਬਾਰੇ ਕੀ ਕਹੋਗੇ?
ਦੇਖੋ, ਇੰਨੀ ਮਤਲਬ ਕਿ ਕੜਮੀ ਸਰਕਾਰ, ਮੈਂ ਕਹਿ ਸਕਦਾ ਕਿ ਮੂਸੇ ਵਾਲੇ ਤੋਂ ਲੈ ਕੇ ਕਿੰਨੇ ਨੌਜਵਾਨ ਇਸ ਸਰਕਾਰ ਦੇ ਵਿੱਚ ਜਿਹੜੇ ਮਾਰੇ ਜਾ ਚੁੱਕੇ ਆ। ਜੇ ਆਪਾਂ ਸੁਖਵਿੰਦਰ ਸਿੰਘ ਸਰਪੰਚ ਕਲਕੱਤੇ ਦੀ ਗੱਲ ਕਰਦੇ, ਸਹਿਣੇ ਪਿੰਡ ਦਾ, ਤੇ ਇਸ ਨੌਜਵਾਨ ਨੂੰ ਮੈਂ ਪਿਛਲੇ 5-7 ਸਾਲ ਤੋਂ, ਖਾਸ ਤੌਰ ਤੇ ਜਦੋਂ 2020 ਦੇ ਵਿੱਚ ਕਿਸਾਨੀ ਅੰਦੋਲਨ ਦੇ ਵਿੱਚ ਬਹੁਤ ਜ਼ਿਆਦਾ ਸਰਗਰਮ ਰਿਹਾ ਇਹ ਬੰਦਾ। ਉੱਥੇ ਸਿੰਘੂ ਤੇ ਟਿੱਕਰੀ ਤੇ ਸਾਨੂੰ ਲਗਾਤਾਰ ਉੱਥੇ ਰਾਤਾਂ ਨੂੰ ਦਿਨੇ ਬਹੁਤ ਸੰਘਰਸ਼ ਸ਼ਾਮਲ ਰਿਹਾ। ਉਸ ਤੋਂ ਬਾਅਦ ਜਿੰਨੇ ਸੰਘਰਸ਼ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਹੋਰ ਵੀ ਆਏ, ਉਹਨਾਂ ਸੰਘਰਸ਼ਾਂ ਦੇ ਵਿੱਚ ਵੀ ਹਮੇਸ਼ਾ ਇਹਨੂੰ ਕਹੇ ਨਾ ਕੋਈ ਨਾ ਕਹੇ, ਇਹ ਪਹੁੰਚਦਾ ਪਹੁੰਚਦਾ ਸੀਗਾ। ਪਰ ਇਸ ਇਨਸਾਨ ਨੇ ਚਾਹੁੰਦਾ ਤਾਂ ਇਹ ਸਰਕਾਰ ਦੇ ਨਾਲ ਸਹਿਮਤੀ ਬਣਾ ਕੇ ਚੱਲ ਸਕਦਾ ਸੀ। ਹਾਲਾਂਕਿ ਇੱਥੇ ਤੇ ਪਰਚਾ ਵੀ ਦਰਜ ਹੋਇਆ ਸੀ, ਹਾਂ, ਕਈ ਪਰਚੇ ਦਰਜ ਹੋਏ ਆ ਇਸੇ ਸਰਕਾਰ ਦੇ ਵਿੱਚ, ਝੂਠੇ ਮੁਕੱਦਮੇ ਦਰਜ ਕਰਾਏ ਗਏ ਸਰਕਾਰ ਦੇ ਵਿੱਚ। ਤੇ ਬੇਬਾਕੀ ਨਾਲ ਪੰਜਾਬ ਦੀ ਗੱਲ, ਹੱਕਾਂ ਦੀ ਗੱਲ, ਆਪਣੇ ਲੋਕਾਂ ਦੀ ਗੱਲ। ਇੱਥੇ ਤੁਸੀਂ ਦੇਖੋਗੇ ਸਹਿਣੇ ਦੇ ਵਿੱਚ ਤਾਂ ਜਿੰਨੇ ਇੱਥੇ ਬੰਦੇ ਬੈਠੇ ਆ ਤਾਂ ਗਰੀਬ ਜਨਤਾ ਬਹੁਤ ਬੈਠੀ ਹੈ। ਗਰੀਬਾਂ ਦਾ ਹਮਦਰਦ ਬੰਦਾ ਸੀ, ਹਰ ਬੰਦੇ ਦੇ ਦੁੱਖ ਸੁੱਖ 'ਚ ਕੰਮ ਆਉਣ ਵਾਲਾ। ਇੱਕ ਦੁੱਕੀ ਦਾ ਬੰਦਾ ਇੱਕ ਚੋਟੀ ਦੇ ਬੰਦੇ ਨੂੰ ਮਾਰ ਗਿਆ। ਤੇ ਸੁਣਦੇ ਆਏ ਆ ਆਪਾਂ ਕਹਾਵਤਾਂ ਪੁਰਾਣੇ ਬਜ਼ੁਰਗਾਂ ਤੋਂ ਵੀ ਦੀਵਾਨੀ ਦਾ ਬੰਦਾ ਸਿਖਰ ਵਾਲੇ ਬੰਦੇ ਨੂੰ ਮਾਰ ਦਿੰਦਾ, ਸਿਰੇ ਬੰਦਾ ਮਾਰ ਦਿੰਦਾ। ਉਹ ਗੱਲ ਅੱਜ ਇਸ ਪਿੰਡ ਦੇ ਵਿੱਚ ਹੋਈ ਆ। ਤਾਂ ਦੂਜੀ ਗੱਲ ਜਿਹੜੀ, ਇਸ ਇਨਸਾਨ ਨੇ ਉਸ ਬੰਦੇ ਦਾ ਚਿੱਟਾ ਛਡਾਉਣ ਦੇ ਲਈ ਆਪਦੇ ਕੋਲੋਂ ਜੇਬ ਚੋਂ ਖਰਚ ਕੀਤਾ। ਜਦੋਂ ਕੋਈ ਉਹਦੇ ਬਿਮਾਰੀ ਜ਼ਹਿਮਤ ਪਈ, ਉਦੋਂ ਵੀ ਇਸ ਇਨਸਾਨ ਨੇ ਉਹਦੀ ਮਦਦ ਕੀਤੀ। ਤਾਂ ਨਾਲ ਦੀ ਨਾਲ ਜਿਹੜਾ ਮੈਂ ਇਹਨੂੰ ਕਹੂੰਗਾ ਵੀ ਇਹ ਕਤਲ ਦੇ ਪਿੱਛੇ ਸਿਆਸੀ ਜਿਹੜੇ ਸਾਜ਼ਿਸ਼ ਹੈ, ਉਹ ਕਿਉਂ ਹੈ? ਬਰਨਾਲਾ ਪੁਲਿਸ ਇਸ ਇਨਸਾਨ ਦਾ ਅਸਲਾ ਜਮ੍ਹਾਂ ਕਰਾ ਲੈਂਦੀ ਹੈ। ਹਾਲਾਂਕਿ ਇਹਨੂੰ ਧਮਕੀਆਂ ਵੀ ਆਈਆਂ, ਇਹਨੂੰ ਪਤਾ ਵੀ ਸੀ, ਬੰਦੇ ਵੀ ਇਹਦੇ ਕਈ ਵਾਰੀ ਮਗਰ ਲੱਗੇ ਆ ਵੀ ਇਹਨੂੰ ਮਾਰਨ ਨੂੰ ਫਿਰਦੇ ਸੀ। ਇਹਨੇ ਐਸਐਸਪੀ ਕੋਲ ਜਾ ਕੇ ਦਰਖਾਸਤਾਂ ਵੀ ਦਿੱਤੀਆਂ ਨੇ ਵੀ ਮੈਨੂੰ ਜਾਂ ਕੋਈ ਸਿਕਿਉਰਿਟੀ ਦਿੱਤੀ ਜਾਵੇ, ਨਹੀਂ ਸਿਕਿਉਰਿਟੀ ਦੇਣੀ ਤਾਂ ਮੇਰਾ ਆਪਣਾ ਲਾਇਸੈਂਸ ਜਿਹੜਾ ਹੈਗਾ ਅਸਲਾ, ਉਹ ਮੈਨੂੰ ਦਿੱਤਾ ਜਾਵੇ। ਕੋਈ ਇਸ ਵੇਲੇ ਕੋਈ ਵੋਟਾਂ ਥੋੜ੍ਹੀ ਹੈ ਵੀ ਵੋਟਾਂ ਦੇ ਕਾਰਨ ਕਰਕੇ ਜਾਂ ਕਿਸੇ ਹੋਰ ਕਾਰਨ ਕਰਕੇ ਇਹਦਾ ਅਸਲਾ ਜਮ੍ਹਾਂ ਕਰਾ ਲਿਆ ਗਿਆ। ਇਸ ਬੰਦੇ ਨੇ ਕਿਤੇ ਪਿੰਡ ਦੇ ਵਿੱਚ ਸਾਰਾ ਨਗਰ ਬੈਠਾ ਹੈ, ਕਿਸੇ ਬੰਦੇ ਤੇ ਕੋਈ ਨਜਾਇਜ਼ ਵੀ ਅਸਲਾ ਕੱਢ ਲਿਆ, ਉਹਨੂੰ ਗਾਲਾਂ ਕੱਢਤੀਆਂ ਜਾਂ ਉਹਦੇ ਮਗਰ ਪੈ ਗਿਆ, ਕੋਈ ਇਸ ਤਰ੍ਹਾਂ ਦੀ ਗੱਲ ਵੀ ਨਹੀਂ ਸੀ। ਇਹਦੇ ਬਾਵਜੂਦ ਵੀ ਬਿਨਾਂ ਗੱਲ ਤੋਂ ਇਹ ਬੰਦੇ ਨੂੰ ਬਹੁਤ, ਜਿਉਂ ਸਰਕਾਰ ਬਣੀ ਹੈ 3-4 ਸਾਲ ਤੋਂ ਲੈ ਕੇ ਲਗਾਤਾਰ ਪਰੇਸ਼ਾਨ ਕੀਤਾ ਗਿਆ, ਪਰਚੇ ਦਿੱਤੇ ਗਏ, ਇਹ ਲਾਇਸੈਂਸੀ ਅਸਲਾ ਜਿਹੜਾ ਜਮ੍ਹਾਂ ਕਰਾ ਲਿਆ ਗਿਆ। ਤੇ ਅੱਜ ਉਹਦਾ ਨਤੀਜਾ ਇਹ ਨਿਕਲਿਆ ਕਿ ਇੱਕ ਪੰਜਾਬ ਲਈ ਦਰਦ ਰੱਖਣ ਵਾਲਾ ਨੌਜਵਾਨ, ਆਪਣੇ ਲੋਕਾਂ ਲਈ ਲੜਨ ਵਾਲਾ, ਆਪਣੇ ਪਿੰਡਾਂ ਲਈ ਖੜਨ ਵਾਲਾ ਇੱਕ ਨੌਜਵਾਨ ਔਰ ਯਾਰਾਂ ਦਾ ਯਾਰ ਮੈਂ ਕਹੂੰਗਾ ਕਿ ਸਾਡੇ ਨਾਲ ਤਾਂ ਮਿੱਤਰਤਾ ਸੀਗੀ, ਤਾਂ ਇਹ ਸਰਕਾਰ ਦੀ ਬਦੌਲਤ ਗਿਆ। ਤਾਂ ਅਸੀਂ ਇੱਥੇ ਇਸ ਗੱਲ ਦੇ ਲਈ ਅੱਜ ਸਾਰਾ ਨਗਰ ਬੈਠਾ, ਮੈਂ ਇਹੀ ਗੱਲ ਕਹੂੰਗਾ, ਮੈਂ ਪਰਿਵਾਰ ਨੂੰ ਵੀ ਬੇਨਤੀ ਕਰਕੇ ਕਹੂੰਗਾ। ਵੈਸੇ ਉਹਨਾਂ ਦੇ ਮਾਮਾ ਜੀ ਦੇ ਪੁੱਤ ਬੈਠੇ ਆ ਮੇਰੇ ਨਾਲ, ਇਹ ਮੇਰਾ ਭਾਣਜਾ ਸੀ, ਛੋਟਾ ਭਾਣਜਾ ਸੀ, ਹਾਂ ਭਾਣਜਾ ਜੀ ਦੇ ਮਾਮਾ ਜੀ ਬੈਠੇ ਨਾਲ, ਮੇਰੇ ਬੱਬੂ ਸਿੰਘ ਇਸ ਪਿੰਡ ਦੇ ਬੈਠੇ ਨੌਜਵਾਨ, ਹੋਰ ਨਗਰ ਦੇ ਨੌਜਵਾਨ ਬੈਠੇ। ਮੈਂ ਇਹਨਾਂ ਨੂੰ ਵੀ ਅਪੀਲ ਕਰਦਾ ਵੀ ਜਿੰਨਾ ਚਿਰ ਇਸ ਮਸਲੇ ਦੀ ਜੜ ਤੱਕ ਨਹੀਂ ਜਾਇਆ ਜਾਂਦਾ ਵੀ ਉਹਦੇ ਪਿੱਛੇ ਕਾਰਨ ਕੀ ਹੈ, ਉਹਦੇ ਕੋਲ ਤਾਂ ਕੋਈ ਲਾਇਸੈਂਸ ਨਹੀਂ, ਕੋਈ ਅਸਲਾ ਆਇਆ ਕਿੱਥੋਂ, ਕਿਹਨੇ ਦਿੱਤਾ, ਬੁਲਾਉਂਦਾ ਚਲਾਉਂਦਾ ਸੀ, ਵਧੀਆ ਬੋਲਚਾਲ, ਉਹਨੇ ਫੋਨ ਕੀਤਾ ਕਿ ਬਾਈ ਕਿੱਥੇ ਆ, ਉਹ ਕਹਿੰਦਾ ਮੈਂ ਇੱਥੇ ਪ੍ਰਾਪਰਟੀ ਕੋਈ ਹੈਗੀ ਡੀਲਰ ਦੀ ਦੁਕਾਨ ਹੈ ਅੱਡੇ ਤੇ, ਮੈਂ ਉੱਥੇ ਬੈਠਾ। ਫੋਨ ਕਰਕੇ ਆਇਆ, ਫਿਰ ਆ ਕੇ ਹੱਥ ਮਿਲਾਇਆ, ਹੱਥ ਮਿਲਾ ਕੇ ਜਦੋਂ ਉਹਦੀ ਨੀਵੀਂ ਪੈ ਗਈ, ਫੋਨ ਤੇ ਗੱਲ ਕਰ ਰਿਹਾ, ਤਾਂ ਮਗਰੋਂ ਉਹਦੇ ਧੌਣ ਤੇ ਗੋਲੀ ਤੇ ਇੱਥੇ ਪੁੜਪੁੜੀ 'ਚ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ। ਤਾਂ ਇਹਦੇ ਪਿੱਛੇ ਕਾਰਨ ਕੀ ਹੈ, ਇਹ ਜਾਣਨ ਲਈ ਇਹਦੇ ਪਿੱਛੇ ਕੋਈ ਸਿਆਸੀ ਸ਼ਹਿ ਆ, ਕਿਹਦੀ ਕਿਹਦੀ ਸ਼ਹਿ ਆ, ਕਿਹੜੇ ਕਿਹੜੇ ਬੰਦੇ ਸ਼ਾਮਲ ਹੈ। ਜਿੰਨਾ ਚਿਰ ਉਹ ਗੱਲ ਦੀ ਤਹਿ ਤੱਕ ਨਹੀਂ ਜਾਇਆ ਜਾਂਦਾ, ਪੜਤਾਲ ਹੋ ਕੇ ਅਸਲ ਦੋਸ਼ੀ ਸਾਹਮਣੇ ਨਹੀਂ ਆਉਂਦੇ, ਤਾਂ ਮੈਂ ਬੇਨਤੀ ਕਰਦਾ ਓਨਾ ਚਿਰ ਸੰਸਕਾਰ ਨਾ ਕੀਤਾ ਜਾਵੇ। ਪਰ ਮੈਂ ਇੱਕ ਮੈਨੂੰ ਜਿਹੜਾ ਦੁਖਾਂਤ ਆ ਪੰਜਾਬ ਦਾ, ਇਹ ਹੋ ਕਿਉਂ ਰਿਹਾ? ਪੰਜਾਬ 'ਚ ਇਹੋ ਜਿਹੀਆਂ ਘਟਨਾਵਾਂ ਰੋਜ਼, ਗੋਲੀਆਂ ਦੇ ਨਾਲ ਨੌਜਵਾਨ ਮਾਰੇ ਜਾਣੇ। ਅਸੀਂ ਲੋਕ ਕੀ ਕਰਦੇ ਹਾਂ? ਅਸੀਂ ਲੋਕ ਕਿਸੇ ਵੀ ਘਟਨਾ ਨੂੰ ਹਫ਼ਤਾ ਯਾਦ ਰੱਖਦੇ ਹਾਂ, ਕਿਸੇ ਇਨਸਾਨ ਦੇ ਭੋਗ ਤੱਕ ਯਾਦ ਰੱਖਦੇ ਹਾਂ, ਉਦੋਂ ਬਾਅਦ ਹੀ ਭੁੱਲ ਜਾਂਦੇ ਹਾਂ, ਕੋਈ ਨਵਾਂ ਮੁੱਦਾ ਫੜ ਲੈਂਦੇ ਹਾਂ, ਫਿਰ ਉਹ ਹਫ਼ਤਾ ਚੱਲਿਆ, ਫਿਰ ਨਵਾਂ ਮੁੱਦਾ ਫੜ ਲਿਆ। ਸਾਡੇ ਲੋਕ ਲੜਾਈਆਂ, ਝਗੜੇ, ਹਾਸੇ, ਰੋਣੇ, ਇਹ ਇਕੱਲੇ ਸੋਸ਼ਲ ਮੀਡੀਆ ਤੇ ਬੈਠ ਕੇ ਰੋਣ ਜੋਗਰੇ, ਲੜਨ ਜੋਗਰੇ ਰਹਿ ਗਏ, ਹੱਸਣ ਜੋਗਰੇ ਰਹਿ ਗਏ। ਲੜਾਈ ਮੈਦਾਨ 'ਚ ਆ ਕੇ ਲੜਨੀ ਪੈਣੀ ਹੈ। ਹੁਸ਼ਿਆਰਪੁਰ ਦੀ ਘਟਨਾ ਵਾਪਰੀ ਉਹ ਬੱਚੇ ਵਾਲੀ, ਭੁੱਲ ਗਏ ਲੋਕ। ਪਰਸੋਂ ਲੁਧਿਆਣੇ ਜਸਪਾਲ ਬਾਂਗਰ ਪਿੰਡ ਲੁਧਿਆਣੇ ਨਹਿਰ ਦੇ ਵਾਲੀ ਘਟਨਾ ਵਾਪਰੀ, ਮੁੰਡਾ ਨਹਿਰ 'ਚ ਡੁਬੋ ਕੇ ਉੱਤੋਂ ਇੱਟਾਂ ਮਾਰ ਕੇ ਮਾਰਤਾ, ਲੋਕਾਂ ਨੇ 2 ਦਿਨਾਂ ਬਾਅਦ ਭੁੱਲ ਜਾਣੀ ਹੈ। ਇਹ ਘਟਨਾ ਹੋਈ, ਐਡੀ ਵੱਡੀ ਘਟਨਾ, ਇੱਕ ਨੌਜਵਾਨ ਹੋਣਹਾਰ ਨੌਜਵਾਨ ਚਲਿਆ ਗਿਆ, ਇਸ ਪਿੰਡ ਦਾ ਨਹੀਂ ਪੂਰੇ ਪੰਜਾਬ ਦਾ। ਇਹ ਘਟਨਾ ਨੂੰ ਲੋਕ ਹਫ਼ਤਾ ਯਾਦ ਰੱਖਣਗੇ, ਭੋਗ ਤੱਕ ਭੁੱਲ ਜਾਣਗੇ। ਇਹ ਲੋਕ ਫਿਰ ਆਪੋ ਆਪਣੇ ਕੰਮਾਂ ਨੂੰ ਹੋ ਜਾਂਦੇ ਆ, ਆਪੋ ਆਪਣੇ ਰਾਹਾਂ ਨੂੰ ਹੋ ਜਾਂਦੇ। ਜਿਹੜੀ ਦੌੜ ਲੱਗੀ ਆ, ਪਤਾ ਨਹੀਂ ਕਿੱਥੇ ਟੱਕਰ ਮਾਰਨੀ ਹੈ ਜਾ ਕੇ ਇਹਨਾਂ ਲੋਕਾਂ ਨੇ, ਉਹ ਦੌੜ 'ਚ ਫਿਰ ਅੰਨੇ ਹੋ ਕੇ ਲੱਗ ਜਾਂਦੇ ਆ ਆਪੋ ਆਪਣੇ ਕੰਮਾਂ ਕਾਰਾਂ 'ਚ, ਲਾਲਚਾਂ 'ਚ। ਇਹਨਾਂ ਲੋਕਾਂ ਨੂੰ ਦੇਖ ਹੀ ਨਹੀਂ ਰਿਹਾ ਵੀ ਜਿਹੜੇ ਹਾਲਾਤ ਅੱਜ ਹੋਈ ਜਾਂਦੇ ਆ, ਇਹ ਕੱਲ ਨੂੰ ਅੱਗ ਹਰ ਇੱਕ ਦੇ ਘਰੇ ਆਉਣੀ ਆ। ਇਹ ਅੱਗ ਦੇ ਤੁਸੀਂ ਸੇਕ ਤੋਂ ਬਚ ਨਹੀਂ ਸਕਦੇ ਜੇ ਤੁਸੀਂ ਅੱਜ ਨਾ ਇਕੱਠੇ ਹੋਏ। ਅਸੀਂ ਲਗਾਤਾਰ ਤਾਂ ਕਿਹੜੀ ਲੜਾਈ 'ਚ ਰੱਖ ਸਕਦੇ ਹਾਂ, ਕਿਹੜੇ ਸੰਘਰਸ਼ 'ਚ ਰੱਖ ਸਕਦੇ ਹਾਂ? ਜਿੰਨਾ ਲੰਮਾ ਤੁਸੀਂ ਲੜਾਓ ਜਾਓਗੇ, ਲੋਕਾਂ ਦੀ ਯਾਦ ਸ਼ਕਤੀ ਕਿੰਨੀ ਕੁ ਰਹੇਗੀ? ਤੜਕੇ ਦੀ ਗੱਲ ਆਥਣੇ ਭੁੱਲਦੇ, ਆਥਣ ਦੀ ਗੱਲ ਤੜਕੇ ਭੁੱਲ ਜਾਂਦੇ ਆ ਲੋਕ।
ਤਾਂ ਮੈਂ ਇੱਥੇ ਲੋਕਾਂ ਨੂੰ ਅਪੀਲ ਬੇਨਤੀਆਂ ਕਰਦਾ ਵੀ ਕਿੰਨਾ ਚਿਰ ਤੁਸੀਂ ਪੰਜਾਬ ਦੇ ਨੌਜਵਾਨ ਪੁੱਤ ਮਰਵਾਈ ਜਾਓਗੇ, ਕਿੰਨਾ ਚਿਰ ਤੁਸੀਂ ਪੰਜਾਬ ਦੇ ਬੱਚਿਆਂ ਦਾ ਘਾਣ ਕਰਾਈ ਜਾਓਗੇ। ਆਹ ਸਾਡਾ ਹਾਲਾਤ ਇਹਨਾਂ, ਮੈਂ ਹੋਰ ਵੀ ਦੇਖੋਗੇ, ਮੈਂ ਕਹਿਣਾ ਚਾਹੁੰਦਾ ਕਿ ਬਹੁਤ ਮਾੜੇ ਹਾਲਾਤ ਪੰਜਾਬ ਤੇ ਆਉਣੇ ਆ, ਇਹ ਲੋਕਾਂ ਦੀ ਬਦੌਲਤ ਆਉਣੇ ਆ। ਲੋਕ ਇੱਕ ਵਾਰੀ ਅੱਗ ਦੇ ਭਮੂਕੇ ਵਾਂਗੂ ਉੱਠਦੇ ਆ, ਭਾਵੁਕ ਹੁੰਦੇ ਆ, ਜਜ਼ਬਾਤੀ ਹੁੰਦੇ ਆ, ਉਦੋਂ ਬਹੁਤ ਗੱਲਾਂ ਕਰ ਜਾਂਦੇ ਆ। ਜਦੋਂ ਗਾਹਾਂ ਲੜਾਈ ਦੀ ਸ਼ੁਰੂਆਤ ਹੁੰਦੀ ਆ ਵੀ ਆਜੋ ਭਾਈ, ਹੁਣ ਹੜ੍ਹਾਂ ਦੀ ਗੱਲ ਆਪਾਂ ਕਰ ਲਈਏ, ਇੱਥੇ ਕਿੰਨਾ ਮੁਲਕ ਉਦੋਂ ਉੱਥੇ ਕੋਈ ਰਾਸ਼ਨ ਲਈ ਜਾਂਦਾ, ਕੋਈ ਚਾਰਾ ਲਈ ਜਾਂਦਾ, ਹੁਣ ਕਿੰਨੇ ਕੁ ਪਹੁੰਚ ਗਏ ਉੱਥੇ? ਹੁਣ ਉਹ ਵਾਜਾਂ ਮਾਰਦੇ ਵੀ ਆਜੋ। ਉਸ ਦਿਨ ਮੈਂ ਉੱਥੇ ਖੜ ਕੇ ਵੀ ਕਿਹਾ ਸੀ ਵੀ ਜਦੋਂ ਹੜ੍ਹ ਨਿਕਲ ਗਏ ਨਾ, ਜਦੋਂ ਇੱਥੇ ਲੋੜ ਹੋਈ ਲੋਕਾਂ ਨੂੰ, ਪਾਣੀ ਉਤਰ ਗਿਆ, ਉਦੋਂ ਕਿਸੇ ਨੇ ਇੱਥੇ ਬਾਂਹ ਫੜਨੀ ਆ ਕੇ ਲੋਕਾਂ ਦੀ।
ਪਰ ਪੰਜਾਬ ਦੇ ਜਿਹੜਾ ਮੌਜੂਦਾ ਸਰਕਾਰ ਹੈ, ਸਰਕਾਰ ਦੇ ਹਾਲਾਤਾਂ ਨੂੰ ਕਿਵੇਂ ਦੇਖਦੇ ਹੋ ਕਿ ਨਿੱਤ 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 ਘਟਨਾ ਵਾਪਰ ਰਹੀਆਂ ਕੋਈ ਨਾ ਕੋਈ?
ਨਹੀਂ, ਭਗਵੰਤ ਮਾਨ ਤਾਂ ਦੇਖੋ, ਉਹ ਮਸ਼ਕਰਾ ਬੰਦਾ, ਚੁਟਕਲੇ ਸੁਣ ਲਓ, ਅੱਜ ਬੋਲੀ ਜਾਂਦਾ ਸੀ, ਕੱਲ੍ਹ ਬੋਲੀ ਜਾਂਦਾ ਸੀ ਕਿ ਮੇਰੀ ਡਿਊਟੀ ਧੌਣ ਚੋਂ ਕਿੱਲਾ ਕੱਢਣ ਦੇ ਲਾਈ ਹੋਈ ਲੋਕਾਂ ਦੇ। ਤੂੰ ਲੋਕਾਂ ਦੇ ਕਿੱਲੇ ਦਾ ਕੱਢੀ ਜਾਂਦਾ, ਕਿੱਲਿਆਂ ਵਰਗੇ ਮਤਲਬ ਕਿ ਜਵਾਨ ਪੁੱਤ ਤੂੰ ਪੰਜਾਬ ਦੇ ਮਰਵਾਈ ਜਾਂਦਾ, ਜ਼ਿੰਮੇਵਾਰ ਤਾਂ ਤੂੰ ਹੀ ਆ। ਇੱਥੇ ਕੀ ਬਰਨਾਲੇ ਦਾ ਐਸਐਸਪੀ ਜਾਂ ਡੀਜੀਪੀ ਇੱਥੇ ਕਿਸੇ ਫੜ ਕੇ ਬੇਕਸੂਰ ਬੰਦੇ ਨੂੰ ਚੱਕ ਕੇ ਲੱਤ 'ਚ ਗੋਲੀ ਮਾਰ ਕੇ ਕਹਿ ਦਿੰਦੇ ਗੈਂਗਸਟਰ ਸੀ ਜੀ, ਕਿਸੇ ਦਾ ਝੂਠਾ ਮੁਕਾਬਲਾ ਬਣਾਏ ਕਹਿ ਦਿੰਦੇ ਜੀ ਇਹ ਤਾਂ ਬੰਦਾ ਮਾੜਾ ਸੀ ਜੀ।
ਬਿਲਕੁਲ।
ਕੀ ਇਹਨਾਂ ਹਾਲਾਤਾਂ ਤੇ ਪੰਜਾਬ ਦਾ ਡੀਜੀਪੀ ਜਾਂ ਬਰਨਾਲੇ ਦਾ ਐਸਐਸਪੀ ਇਸ ਗੱਲ ਦਾ ਜਵਾਬ ਦੇਊਗਾ ਵੀ ਇਹਦਾ ਅਸਲਾ ਕਿਉਂ ਜਮ੍ਹਾਂ ਕਰਾਇਆ ਗਿਆ? ਮੈਂ ਗਵਾਹ ਇਸ ਗੱਲ ਦਾ, ਮੈਂ ਵੀ ਐਸਐਸਪੀ ਨੂੰ ਫੋਨ ਕੀਤਾ ਇਸ ਮਸਲੇ ਦੇ ਉੱਤੇ। ਮੈਂ ਕਿਹਾ ਵੀ ਸਰਪੰਚ ਨੂੰ ਥ੍ਰੈਟ ਹੈਗਾ, ਇਹਨੂੰ ਕੱਲ੍ਹ ਨੂੰ ਕੋਈ ਘਟਨਾ ਵਾਪਰ ਸਕਦੀ ਹੈ, ਜਾਂ ਇਹਦਾ ਲਾਇਸੈਂਸ ਅਸਲਾ ਇਹਨੂੰ ਵਾਪਸ ਕੀਤਾ ਜਾਵੇ ਜਾਂ ਸਿਕਿਉਰਿਟੀ ਦਿੱਤੀ ਜਾਵੇ। ਕੋਈ ਗੱਲ ਨਹੀਂ, ਕਰਦੇ ਆ ਕਰਾਉਂਦੇ ਆ, ਕਰਦੇ ਆ ਕਰਾਉਂਦੇ ਆ ਕਰਕੇ ਅੱਜ ਇਹਦਾ ਨਤੀਜਾ ਉਹਦੀ ਮੌਤ ਹੋਈ ਹੈ।
ਸਿਧਾਣਾ ਸਾਹਿਬ, ਇੱਕ ਗੱਲ ਹੋਰ ਹੈ ਕਿ ਵੈਸੇ ਤਾਂ ਨਸ਼ੇ ਤੇ ਸਰਕਾਰ ਕਹਿ ਰਹੀ ਹੈ ਵੀ ਅਸੀਂ ਬਹੁਤ ਠੱਲ ਪਾਈ ਹੈ, ਪਰ ਜਿਹੜੇ ਬੰਦੇ ਨੇ ਕਹਿੰਦੇ ਗੋਲੀ ਮਾਰੀ ਹੈ ਉਹ ਨਸ਼ੇ ਦਾ ਆਦੀ ਹੈ।
ਉਹ ਤਾਂ ਚਿੱਟਾ ਪੀ ਰਿਹਾ ਬਾਈ, ਉਹ ਤਾਂ ਚਿੱਟਾ ਪੀਣ ਦਾ ਆਦੀ ਸੀ। ਇਸੇ ਬੰਦੇ ਨੇ ਉਹਨੂੰ ਯਾਰੀ ਦੋਸਤੀ ਚਿੱਟਾ ਛਡਾਉਣ ਲਈ ਉਹਦੇ 5-4 ਲੱਖ ਰੁਪਈਆ ਵੀ ਖਰਚਿਆ ਯਾਰ। ਤੇ ਅੱਜ ਕੱਲ੍ਹ ਫਿਰ ਉਹ ਯਾਰੀਆਂ ਤੇ ਕਿੱਥੇ ਤੁਹਾਨੂੰ ਪਤਾ ਵੀ ਭਰੋਸਾ ਹੈਗਾ ਕੋਈ ਗੱਲ ਦਾ, ਕੋਈ ਯਕੀਨ ਕਰ ਲੂ ਕਿਸੇ ਆਪਣੇ ਯਾਰ ਮਿੱਤਰ ਤੇ? ਨਾਲ ਆ ਪਹਿਲਾਂ ਵੀ ਘਟਨਾਵਾਂ ਵਾਪਰੀਆਂ ਨੇ ਪੰਜਾਬ ਦੇ ਵਿੱਚ, ਨਾਲ ਦੇ ਬੰਦਿਆਂ ਨੇ ਬੰਦੇ ਮਾਰੇ ਆ। ਹੁਣ ਜਮਾਂ ਬੁੱਕਲ ਦੇ ਸੱਪ ਨੇ ਆ ਕੇ ਡੰਗ ਮਾਰਿਆ ਅੱਜ, ਤੁਸੀਂ ਦੇਖ ਲਓ, ਹੱਥ ਮਿਲਾ ਕੇ ਫੋਨ ਕਰਕੇ ਵੀ ਕਿੱਥੇ ਬੈਠਾ ਮੈਂ, ਆ ਕੇ ਹੱਥ ਮਿਲਾ ਕੇ ਬੰਦਾ ਗੋਲੀ ਮਾਰ ਕੇ ਤੁਰ ਗਿਆ।
ਬਾਈ, ਕਿਵੇਂ ਦੇਖਦੇ ਹੋ ਸਿਸੋਦੀਆ ਦਾ ਬਿਆਨ ਆਂਦਾ, ਅਸੀਂ ਪੰਜਾਬ 'ਚ ਸਿਰਫ ਸਰਕਾਰ ਬਣਾਉਣੀ ਹੈ, ਸ਼ਾਮ ਦਾਮ ਦੰਡ ਭੇਦ। ਬਾਈ ਸੁਖਵਿੰਦਰ ਪੰਜਾਬ ਦੀ ਗੱਲ ਕਰਦੇ ਸੀ, ਤਾਂ ਵੀ ਇਹ ਕਤਲ ਕੀਤਾ ਹੋ ਸਕਦਾ?
ਨਹੀਂ, ਉਹ ਦੇਖੋ, ਅਸੀਂ ਜਿਹੜੀਆਂ ਗੱਲਾਂ ਕਹਿ ਰਹੇ ਹਾਂ, ਸਵਾਲ ਉਠਾ ਰਹੇ ਹਾਂ, ਉਹਦਾ ਜਵਾਬ ਆ ਤਾਂ ਦਿਓ। ਵੀ ਇੱਕ ਬੰਦੇ ਨੂੰ ਧਮਕੀਆਂ ਨੇ, ਇੱਕ ਬੰਦੇ ਨੂੰ 2-3 ਸਾਲ ਤੋਂ ਲੋਕ ਮਾਰਨ ਨੂੰ ਬੰਦੇ ਲੱਗੇ ਫਿਰਦੇ ਆ, ਤੁਸੀਂ ਉਹਦਾ ਅਸਲਾ ਜਮ੍ਹਾਂ ਕਰਾ ਲਿਆ, ਕਿਉਂ ਕਰਾਇਆ?
ਜੀ।
ਇੱਕ ਬੰਦਾ ਪੈਸੇ ਲਾਉਂਦਾ ਹੈ, 2-3 ਲੱਖ ਰੁਪਏ ਦਾ ਕੋਈ ਅਸਲਾ ਲੈ ਕੇ ਆਉਂਦਾ, 50,000 ਰੁਪਏ ਦੀ ਫਾਈਲ ਲੈਂਦਾ, ਸਾਰੀ ਪ੍ਰਕਿਰਿਆ ਚੋਂ ਲੰਘਦਾ, ਟੈਸਟ ਵਗੈਰਾ ਚੋਂ ਲੰਘਦਾ, ਉਸ ਤੋਂ ਬਾਅਦ ਉਹਨੂੰ ਲਾਇਸੈਂਸ ਮਿਲਦਾ ਉਹਦੀ ਰੱਖਿਆ ਖਾਤਰ। ਤੁਸੀਂ ਖੋਹ ਕੇ ਉਹਨੂੰ ਜਮ੍ਹਾਂ ਕਰਾ ਲਿਆ ਵੀ ਆ ਜਾਓ ਰੱਖ ਜਾ ਇੱਥੇ। ਜਾਂ ਉਹ ਦੱਸੇ ਪੁਲਿਸ, ਬਰਨਾਲਾ ਪੁਲਿਸ ਕੀ ਦੱਸੂਗੀ ਇਹ ਗੱਲ, ਡੀਜੀਪੀ ਪੰਜਾਬ ਇਹ ਗੱਲ ਦੱਸੂਗਾ ਵੀ ਇਹਦਾ ਕਿਉਂ ਰੱਖਿਆ ਗਿਆ, ਵਜ੍ਹਾ ਕੀ ਸੀ, ਇਹਨੇ ਕਿਸੇ ਤੇ ਕੱਢਿਆ ਨਹੀਂ, ਇਹਨੇ ਹਵਾਈ ਫਾਇਰ ਤੱਕ ਨਹੀਂ ਕੀਤਾ।
ਤੇ ਇਹਦੇ ਬਾਵਜੂਦ ਵੀ ਉਹਦਾ ਅਸਲਾ ਕਿਉਂ ਰੱਖਿਆ ਗਿਆ? ਕਿਹਦੇ ਕਹਿਣ ਤੇ ਰੱਖਿਆ ਗਿਆ? ਕੀ ਇਹਦੇ ਪਿੱਛੇ ਫਿਰ ਸਾਜ਼ਿਸ਼ ਨਹੀਂ ਹੈਗੀ ਵੀ ਉਹਨੂੰ ਮਰਵਾਉਣ ਦੀ ਸਾਜ਼ਿਸ਼ ਸੀਗੀ?
ਤੇ ਹੁਣ ਜਿਹੜੀ ਡੈੱਡ ਬੋਡੀ ਨੂੰ ਆ ਉਹ ਪ੍ਰਸ਼ਾਸਨ ਲੈ ਗਿਆ ਹੈਗਾ ਪੋਸਟਮਾਰਟਮ ਲਈ, ਤੇ ਅਗਲੀ ਕੀ ਕਾਰਵਾਈ ਹੋ ਸਕਦੀ ਹੈ ਆਪਣੇ ਸਮਾਜ?
ਦੇਖੋ, ਅਗਲੀ ਅਸੀਂ ਬੈਠੇ ਆ, ਮੈਂ ਇਹੀ ਕਹਿ ਰਿਹਾ ਸੀ ਵੀ ਕੋਈ ਕਮੇਟੀ ਬਣ ਜੇ, ਕੋਈ ਕਮੇਟੀ ਬਣ ਕੇ ਫੈਸਲਾ ਲਵੇ, ਪਰਿਵਾਰ ਨੂੰ ਵੀ ਭਰੋਸੇ 'ਚ ਲੈਣਾ ਪੈਣਾ। ਦੇਖੋ, ਪਰਿਵਾਰ ਦੇ ਬਾਈ ਸਾਨ ਮਾਰੇ ਜਾਂਦੇ ਆ, ਮੈਂ ਪਰਿਵਾਰ ਨੂੰ ਦੋਸ਼ੀ ਨਹੀਂ ਮੰਨਦਾ। ਜਿਹਦਾ ਨੌਜਵਾਨ ਪੁੱਤ ਚਲਿਆ ਜਾਵੇ, ਉਹ ਕੀ ਉਹ ਮਾਂ ਨੂੰ ਸੁੱਧ ਬੁੱਧ ਰਹਿੰਦੀ ਹੈ, ਉਹਨੂੰ ਭੈਣ ਨੂੰ, ਉਹਦੇ ਭਰਾ ਨੂੰ, ਉਹਦੇ ਬਾਪ ਨੂੰ, ਹਨਾ? ਤਾਂ ਇੱਥੇ ਤਾਂ ਹੁਣ ਕਮੇਟੀ ਬਣੇ, ਕਮੇਟੀ ਬਣ ਕੇ ਸੰਘਰਸ਼ ਨੂੰ ਉਸ ਹੱਦ ਤੱਕ ਲੈ ਕੇ ਜਾਓ, ਕਟਹਿਰੇ 'ਚ ਖੜੇ ਹੋਣੇ ਚਾਹੀਦੇ ਇੱਥੋਂ ਦੀ ਪੰਜਾਬ ਪੁਲਿਸ ਬਰਨਾਲੇ ਦੀ
ਠੀਕ ਹੈ।
ਜਾਂ ਸਰਕਾਰ ਜਾਂ ਇੱਥੋਂ ਦੇ ਐਮਐਲਏ, ਵੀ ਇਹਦੇ ਪਿੱਛੇ ਘਟਨਾ ਕਾਰਨ ਕੀ ਹੈ, ਸਾਜ਼ਿਸ਼ ਕਿੱਥੋਂ ਰਚੀ ਗਈ, ਉਹਦੇ ਹੱਥ ਕਿਹਦਾ ਸੀਗਾ, ਕਿਹਨੇ ਉਹਨੂੰ ਅਸਲਾ ਲਿਆ ਕੇ ਦਿੱਤਾ, ਕਿਹਨੇ ਉਹਨੂੰ ਕੀ ਕੀ ਕਰਾਇਆ। ਇੱਕ ਨਸ਼ੇੜੀ ਬੰਦਾ, ਉਹ ਤਾਂ ਜਦੋਂ ਮਰਜ਼ੀ ਪਿਆ ਕੇ ਚਿੱਟਾ ਦੇ ਕੇ ਪਿਸਤੌਲ ਜਿਹਨੂੰ ਮਰਜ਼ੀ ਮਰਵਾ ਦਿਓ।
ਬਾਈ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਿਵੇਂ ਦੇਖਦੇ ਹੋ? ਕਤਲ ਕੀਤਾ ਜਾਂਦਾ, ਉਸ ਤੋਂ ਬਾਅਦ ਉਹ ਬੰਦਾ ਲਾਈਵ ਵੀ ਹੁੰਦਾ।
ਨਹੀਂ ਨਹੀਂ, ਇਹ ਤਾਂ ਨਾ ਦੇਖੋ, ਇਹ ਕੱਸੀਆਂ ਪਿੱਟੀਆਂ ਜਿਹੀਆਂ ਗੱਲਾਂ ਹੁੰਦੀਆਂ। ਅਸੀਂ ਜੀ ਇਹਦੀ ਨਿੰਦਿਆ ਕਰਦੇ ਹਾਂ ਜੀ, ਅਸੀਂ ਨਿਖੇਧੀ ਕਰਦੇ ਹਾਂ ਜੀ, ਇਹ ਕਾਨੂੰਨ ਵਿਵਸਥਾ ਨਹੀਂ ਇੱਥੇ ਸਹੀ ਰਹੀ ਜੀ। ਇਹ ਗੱਲਾਂ ਤਾਂ ਤੰਤ ਵਾਲੀਆਂ ਗੱਲਾਂ ਨਹੀਂ ਹੈਗੀਆਂ। ਗੱਲ ਮੁੱਦੇ ਦੀ ਕਰੋ।
ਜੀ।
ਜਿਹੜੀ ਗੱਲ ਅਸੀਂ ਕਹਿ ਰਹੇ ਹਾਂ ਉਹ ਗੱਲ ਦੇ ਉੱਤੇ ਆ ਕੇ ਪ੍ਰਸ਼ਾਸਨ ਜਵਾਬ ਦੇ ਦੇ, ਸਰਕਾਰ ਜਵਾਬ ਦੇਵੇ ਵੀ ਇਹਦਾ ਲਾਇਸੈਂਸ ਕਿਉਂ ਰੱਖਿਆ ਗਿਆ, ਇਹਦੇ ਪਿੱਛੇ ਕਾਰਨ ਕੀ ਹੈ, ਇਹਨੂੰ ਮਰਵਾਇਆ ਕਿਹਨੇ ਆ, ਸਾਰੀ ਗੱਲ ਸਾਹਮਣੇ ਆਵੇ। ਇਹ ਨਹੀਂ ਵੀ ਹਾਂ ਇੱਕ ਬੰਦਾ ਆਇਆ ਉੱਠ ਕੇ ਗੋਲੀ ਮਾਰ ਕੇ ਤੁਰ ਗਿਆ। ਆਹ ਇਹ ਐਡੀ ਸੌਖੀ ਨਹੀਂ ਗੱਲ ਹੈਗੀ ਜਿੰਨੀ ਲੱਗਦੀ ਆ ਨਾ ਆਪਾਂ ਨੂੰ ਵੀ ਨਹੀਂ। ਨਾਲੇ ਹਾਲਾਂਕਿ ਕੋਈ ਮੰਨ ਲਓ ਕੋਈ ਦੁਸ਼ਮਣੀ ਆ, ਫਿਰ ਬੰਦਾ ਮਾਰਦਾ, ਬੰਦਾ ਆ ਕੇ ਬੁਲਾ ਕੇ ਹੱਥ ਮਿਲਾ ਕੇ ਫਿਰ ਗੋਲੀ ਮਾਰਦਾ, ਤੇ ਪਿੱਛੇ ਕਾਰਨ ਤਾਂ ਕੋਈ ਹੈਗਾ ਨਾ। ਤੇ ਇਸ ਲਈ ਅਸੀਂ ਕਹਿੰਦੇ ਵੀ ਇਹਦੀ ਜਾਂਚ ਪੜਤਾਲ ਜਿਹੜੀ ਕੋਈ ਜੁਡੀਸ਼ਰੀ ਜਾਂਚ ਦੀ ਅਸੀਂ ਮੰਗ ਰੱਖਦੇ ਹਾਂ। ਇੱਥੇ ਜਿਹੜਾ ਆਪਾਂ ਕਹਾਂਗੇ ਪੁਲਿਸ ਦੀ ਸੱਟ ਬਣਾ ਦਿਓ ਜੀ, ਤੇ ਪੁਲਿਸ ਨੇ ਥੋੜੀ ਇਹਨੂੰ ਕੱਢ ਕੇ ਲੈ ਕੇ ਆਉਣਾ ਗੱਲ ਨੂੰ ਵੀ ਕਿਉਂ ਹੋਇਆ, ਕਾਰਨ ਕੀ ਹੈ ਇਹਦੇ ਪਿੱਛੇ। ਤਾਂ ਇਸ ਕਰਕੇ ਮੈਂ ਤਾਂ ਵਾਰ-ਵਾਰ ਮੈਨੂੰ ਲੋਕਾਂ ਤੇ ਗੁੱਸਾ ਇਸ ਗੱਲ ਦਾ ਆਉਂਦਾ ਕਿ ਸਾਡੇ ਲੋਕ ਲਾ ਕੇ ਚਾਰ ਪੈਗ ਲਲਖਲੇ ਮਾਰਨ ਵਾਲੇ ਆ, ਚੱਕ ਦਿਆਂਗੇ ਫੱਟੇ, ਦੱਬ ਦਿਆਂਗੇ, ਤੜਕੇ ਨੂੰ ਭੁੱਲ ਜਾਂਦੇ ਆ।
ਬਿਲਕੁਲ ਜੀ,
ਤੇ ਇਸ ਕਰਕੇ ਜੇ ਤੁਸੀਂ ਆਈਂ ਆਪਦੇ ਪੁੱਤ ਮਰਵਾਉਣੇ ਆ, ਅੱਜ ਵਿਚਾਰਾ ਇਹ ਚਲੇ ਗਿਆ, ਕੱਲ ਨੂੰ ਕੋਈ ਹੋਰ ਚਲੇ ਜਾਣਾ, ਪਹਿਲਾਂ ਕਿੰਨੇ ਚਲੇ ਗਏ, ਪਰ ਹੋਰ ਦੀ ਇਹਨੂੰ ਤੁਸੀਂ ਇਹਦਾ ਸਿਵਾ ਤੁਸੀਂ ਠੰਡਾ ਹਲੇ ਹੋਣਾ ਨਹੀਂ ਤੇ ਤੁਹਾਡੀ ਹੋਰ ਇੱਕ ਦੀ ਤਿਆਰੀ ਹੋਣੀ ਆ। ਉਡੀਕੋ ਅਗਲਿਆਂ ਦੀ ਵਾਰੀ ਉਡੀਕੋ, ਫਿਰ ਉਹ ਤੇ ਰੋ ਪਿੱਟ ਕੇ ਫਿਰ ਘਰ ਨੂੰ ਆ ਜਾਓ, ਫਿਰ ਆਪਣੇ ਕੰਮਾਂ ਕਾਰਾਂ ਨੂੰ ਤੁਰ ਜਾਓ।
ਸ਼ੁਕਰੀਆ ਸਮਾਂ ਦੇਣ ਲਈ।